ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਕੜੀ ਬਣਾ ਕੇ ਤਿਆਰ ਕਰਾਂਗੇ ਤੇ ਇੱਥੇ ਮੈਂ 500 ਗ੍ਰਾਮ ਦਹੀਂ ਲਿਆ ਸੀ ਤੇ ਸਭ ਤੋਂ ਪਹਿਲਾਂ ਅਸੀਂ ਦਹੀਂ ਨੂੰ ਫੈਂਟ ਦੇਵਾਂਗੇ, ਵਿਸਕਰ ਦੇ ਨਾਲ ਫੈਂਟ ਦਾਂਗੇ। ਤੁਸੀਂ ਵਿਸਕਰ ਨੂੰ ਨਾ ਵੀ ਲੈਣਾ ਹੋਵੇ, ਤੁਸੀਂ ਪਲਟੇ ਦੇ ਨਾਲ, ਕੜਛੀ ਦੇ ਨਾਲ ਇਹਨੂੰ ਫੈਂਟ ਸਕਦੇ ਜੋ। ਤੇ ਦਹੀਂ ਨੂੰ ਅਸੀਂ ਫੈਂਟ ਲਿਆ ਸੀ ਤੇ ਦਹੀਂ ਇੱਕ ਅੱਧਾ ਕਿਲੋ ਦਹੀਂ ਦੇ ਵਿੱਚ ਅਸੀਂ 1 ਕੱਪ ਵੇਸਣ ਪਾ ਦੇਵਾਂਗੇ। ਵੇਸਣ ਪਾ ਕੇ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਦਹੀਂ ਦੇ ਵਿੱਚ ਪਾਣੀ ਪਾ ਕੇ ਫਿਰ ਅਸੀਂ ਇਹਨੂੰ ਫੈਂਟ ਲਵਾਂਗੇ। ਵੇਸਣ ਦੇ ਵਿੱਚ ਅਸੀਂ 2 ਗਲਾਸ ਪਾਣੀ ਪਾ ਕੇ ਤੇ ਵੇਸਣ ਨੂੰ ਅਸੀਂ ਫੈਂਟ ਦਿੱਤਾ ਸੀ ਤੇ ਵੇਸਣ ਹੁਣ ਅਸੀਂ ਸਾਈਡ ਤੇ ਰੱਖ ਦੇਵਾਂਗੇ। ਇੰਡਕਸ਼ਨ ਉੱਪਰ ਅਸੀਂ ਪਤੀਲਾ ਰੱਖਤਾ। ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਅਸੀਂ ਗਰਮ ਕਰ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, 1 ਚਮਚਾ ਅਸੀਂ ਜੀਰੇ ਦਾ ਪਾ ਦੇਵਾਂਗੇ। ਤੇ ਇੱਥੇ ਲਿਆ 2 ਲਾਲ ਮਿਰਚਾਂ, ਮੇਥਰੇ, ਤੇਜ ਪੱਤਾ ਤੇ ਸਾਬਤ ਧਨੀਆ। ਇਹਨਾਂ ਨੂੰ ਅਸੀਂ ਨਾਲ ਭੁੰਨ ਲਵਾਂਗੇ ਤੇ ਇੱਥੇ ਥੋੜੀ ਜਿਹੀ ਹਿੰਗ ਪਾ ਦੇਵਾਂਗੇ। ਅਦਰਕ ਤੇ ਲਸਣ ਨੂੰ ਅਸੀਂ ਬਰੀਕ ਕਰ ਲਿਆ ਸੀ ਤੇ ਤੜਕੇ ਦੇ ਵਿੱਚ ਪਾ ਦਾਂਗੇ। ਤੇ ਇੱਥੇ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ 3-4 ਮਿੰਟ ਵਾਸਤੇ ਭੁੰਨਾਂਗੇ। ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ ਤੇ 1 ਚਮਚਾ ਅਸੀਂ ਨਮਕ ਪਾ ਦੇਵਾਂਗੇ। ਅੱਧਾ ਚਮਚ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਇੱਥੇ ਲਾਲ ਮਿਰਚ ਪਾ ਦੇਵਾਂਗੇ, ਧਨੀਆ ਪਾਊਡਰ, ਹਲਦੀ ਪਾਊਡਰ, ਕੁੱਟੀ ਹੋਈ ਹਰੀ ਮਿਰਚ ਪਾ ਦਾਂਗੇ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਟਮਾਟਰ। ਮਿਕਸ ਕਰ ਦੇਵਾਂਗੇ। ਟਮਾਟਰ ਪਾ ਕੇ, ਮਸਾਲੇ ਪਾ ਕੇ ਹੁਣ ਅਸੀਂ ਇਹਨਾਂ ਮਸਾਲਿਆਂ ਨੂੰ ਪਕਾ ਲਾਂਗੇ। ਜਿਹੜੇ ਟਮਾਟਰ ਸੌਫਟ ਹੋ ਜਾਣਗੇ। ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ, ਜਿਹੜੇ ਮਸਾਲੇ ਉਹ ਚੰਗੀ ਤਰ੍ਹਾਂ ਪੱਕ ਜਾਣਗੇ। ਮਸਾਲੇ ਨੂੰ ਅਸੀਂ ਪਕਾ ਲਿਆ ਸੀ ਤੇ ਹੁਣ ਆਪਾਂ ਜਿਹੜਾ ਦਹੀਂ ਵਾਲਾ ਵੇਸਣ ਘੋਲਿਆ ਸੀ ਉਹ ਪਾ ਦੇਵਾਂਗੇ।
ਉਸੇ ਬੋਲ ਦੇ ਵਿੱਚ ਅਸੀਂ ਪਾਣੀ ਹੋਰ ਪਾ ਦੇਵਾਂਗੇ। ਪਾਣੀ ਪਾ ਕੇ ਅਸੀਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ। ਇੱਧਰ ਕੜੀ ਰੇਝੇ ਪੈ ਗਈ ਹੈ ਤੇ ਕੜੀ ਨੂੰ ਜਦੋਂ ਅਸੀਂ ਪਹਿਲੇ ਤੜਕੇ ਦੇ ਵਿੱਚ ਪਾਉਣਾ ਤੇ ਇਹਨੂੰ ਅਸੀਂ ਢੱਕਣਾ ਨਹੀਂ ਆ, ਆਪਾਂ ਖੁੱਲ੍ਹਾ ਇਹਨੂੰ ਕੜੀ ਨੂੰ ਪਕਾਵਾਂਗੇ, ਨਹੀਂ ਤੇ ਆਪਣੀ ਕੜੀ ਉਬਲ ਉਬਲ ਕੇ ਬਾਹਰ ਆ ਜਾਏਗੀ। ਤੇ ਹਾਲੀ ਵੀ ਇਹਨੂੰ ਅਸੀਂ 5-7 ਮਿੰਟ ਇਸ ਤਰ੍ਹਾਂ ਹੀ ਢੱਕਣ ਤੋਂ ਬਗੈਰ ਪਕਾਵਾਂਗੇ। ਕੜੀ ਨੂੰ 15-20 ਮਿੰਟ ਹੋ ਗਏ ਸੀ ਪਕਾਉਂਦਿਆਂ ਤੇ ਕੜੀ ਅਸੀਂ ਕਾੜ ਕਾੜ ਕੇ ਕੜੀ ਬਣਾਉਣੀ ਆ। ਜਿੰਨੀ ਕੜੀ ਵਧੀਆ ਕੜੇਗੀ, ਉਨੀ ਟੇਸਟ ਬਣਦੀ ਆ। ਤੇ ਇਹ ਕੜੀ ਬਣਾਉਣ ਲੱਗਿਆਂ ਜ਼ਿਆਦਾ ਟਾਈਮ ਵੀ ਲੱਗਦਾ ਕੜੀ ਨੂੰ। ਤੇ ਹੁਣ ਅਸੀਂ ਇਹਨੂੰ ਢੱਕਣ ਇਹਨੂੰ ਇੰਨਾ ਕੁ ਦੇ ਕੇ ਕੜੀ ਨੂੰ ਪਕਾਵਾਂਗੇ। ਤੇ ਹੁਣ ਅਸੀਂ ਬਣਾ ਲਵਾਂਗੇ ਪਕੌੜੇ। 1 ਕੱਪ ਪਾਵਾਂਗੇ ਆਪਾਂ ਵੇਸਣ। ਪਕੌੜੇ ਬਣਾਵਾਂਗੇ ਅਸੀਂ ਮੇਥੀ ਪਾ ਕੇ, ਤੇ ਮੇਥੀ ਪਾ ਕੇ ਪਕੌੜੇ ਕੜੀ ਵਿੱਚ ਬਣਾਈਏ, ਬਹੁਤ ਵਧੀਆ ਟੇਸਟ ਆਉਂਦਾ ਆ। ਤੇ ਇੱਥੇ ਮੇਥੀ ਨੂੰ ਅਸੀਂ ਬਰੀਕ ਕੱਟ ਕੇ ਧੋ ਲਿਆ ਸੀ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਧਨੀਆ। ਤੇ ਇੱਥੇ ਲਏ ਸੀ ਅਸੀਂ ਬਰੀਕ ਕੱਟ ਕੇ ਪਿਆਜ਼। ਇੱਥੇ ਲਿਆ ਸੀ ਅਸੀਂ ਅਦਰਕ ਤੇ ਲਸਣ ਦਾ ਪੇਸਟ, ਇਹਨਾਂ ਨੂੰ ਬਰੀਕ ਕਰ ਲਿਆ ਸੀ। ਇੱਥੇ ਦੋ ਤਿੰਨ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ। ਸਾਬਤ ਧਨੀਆ ਪਾ ਦੇਵਾਂਗੇ ਥੋੜਾ ਜਿਹਾ। ਸਾਬਤ ਹੀ ਨਾਰਦਾਣਾ ਪਾਵਾਂਗੇ। 1 ਚਮਚਾ ਪਾਵਾਂਗੇ ਧਨੀਆ ਪਾਊਡਰ। ਅੱਧਾ ਚਮਚਾ ਪਾਵਾਂਗੇ ਨਮਕ ਦਾ। ਅੱਧਾ ਚਮਚਾ ਪਾਵਾਂਗੇ ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ। ਥੋੜੀ ਜਿਹੀ ਪਾ ਦੇਵਾਂਗੇ ਆਪਾਂ ਹਲਦੀ। 2 ਕੁ ਚਮਚੇ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਹੁਣ ਅਸੀਂ ਵੇਸਣ ਦੇ ਘੋਲ ਨੂੰ ਘੋਲ ਲਾਂਗੇ। ਪਹਿਲਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਫਿਰ ਅਸੀਂ ਪਾਣੀ ਪਾਵਾਂਗੇ। ਜੇ ਤੁਹਾਨੂੰ ਮੇਰਾ ਕੜੀ ਬਣਾਉਣ ਦਾ, ਪਕੌੜੇ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਜ਼ਰੂਰ ਲਾਈਕ ਕਰਿਆ ਕਰੋ ਵੀ। ਅਸੀਂ ਹੁਣ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਘੋਲ ਦਵਾਂਗੇ। ਵੇਸਣ ਦੇ ਬੈਟਰ ਨੂੰ ਅਸੀਂ ਘੋਲ ਲਿਆ ਸੀ ਤੇ ਵੇਸਣ ਦਾ ਬੈਟਰ ਅਸੀਂ ਇਸ ਤਰ੍ਹਾਂ ਦਾ ਰੱਖਣਾ ਆ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਆਪਾਂ ਹਾਰਡ ਰੱਖਾਂਗੇ। ਕੜੀ ਨੂੰ ਹੁਣ ਅਸੀਂ ਚੈੱਕ ਕਰ ਲਵਾਂਗੇ।
ਕੜੀ ਨੂੰ ਅਸੀਂ ਅੱਧਾ ਘੰਟਾ ਇਹਨੂੰ ਰਝਾਇਆ ਕੜੀ ਨੂੰ, ਤੇ ਕੜੀ ਬਣ ਕੇ ਤਿਆਰ ਆ। ਤੇ ਆਪਾਂ ਡਿਮ ਡਿਮ ਗੈਸ ਤੇ ਆਪਾਂ ਕੜੀ ਨੂੰ ਹੋਰ ਰੱਖ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਹੁਣ ਅਸੀਂ ਪਕੌੜੇ ਬਣਾ ਲਵਾਂਗੇ। ਛੋਟੇ ਛੋਟੇ ਅਸੀਂ ਪਕੌੜੇ ਪਾ ਦੇਵਾਂਗੇ। ਤੇ ਪਕੌੜਿਆਂ ਨੂੰ ਅਸੀਂ ਹੁਣ 2-3 ਮਿੰਟ ਵਾਸਤੇ ਇਹਨਾਂ ਨੂੰ ਸੇਕ ਦੇਵਾਂਗੇ। ਪਕੌੜਿਆਂ ਨੂੰ ਉਲਟ ਪੁਲਟ ਕਰ ਦੇਵਾਂਗੇ। ਪਕੌੜਿਆਂ ਨੂੰ ਹੁਣ ਅਸੀਂ ਤੇਲ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਬਾਕੀ ਦੇ ਪਕੌੜੇ ਵੀ ਅਸੀਂ ਪਾ ਕੇ ਇਸੇ ਤਰ੍ਹਾਂ ਹੀ ਤਲ ਲਏ। ਤੇ ਮੇਥੀ ਵਾਲੇ ਪਕੌੜੇ ਕੜੀ ਦੇ ਵਿੱਚ ਪਾਈਏ, ਬਹੁਤ ਜ਼ਿਆਦਾ ਟੇਸਟ ਬਣਦੀ ਕੜੀ। ਪਕੌੜੇ ਤੁਸੀਂ ਦੇਖ ਸਕਦੇ, ਬਹੁਤ ਵਧੀਆ ਮੇਥੀ ਵਾਲੇ ਪਕੌੜੇ ਬਣੇ ਆ, ਐ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ। ਤੇ ਇਹ ਆਪਾਂ ਚਾਹ ਦੇ ਨਾਲ ਵੀ ਇਸ ਤਰ੍ਹਾਂ ਬਣਾਈਏ, ਬਹੁਤ ਜ਼ਿਆਦਾ ਟੇਸਟ ਬਣਦੇ ਆ। ਇੱਥੇ ਅਸੀਂ ਸਾਰੇ ਪਕੌੜੇ ਬਣਾ ਲਏ ਸੀ। ਇੱਧਰ ਕੜੀ ਬਣ ਕੇ ਤਿਆਰ ਹੈ ਤੇ ਹੁਣ ਅਸੀਂ ਕੜੀ ਦੇ ਵਿੱਚ ਪਕੌੜੇ ਪਾ ਦੇਵਾਂਗੇ। ਪਕੌੜੇ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਇੱਥੇ ਦੋ ਕੁ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦਾਂਗੇ। ਇੱਕ ਕੜੀ ਨੂੰ ਅਸੀਂ ਤੜਕਾ ਹੋਰ ਲਾਵਾਂਗੇ। ਇੱਥੇ ਲਿਆ ਸੀ ਤੇਲ ਤੇ ਵਿੱਚ ਥੋੜੀ ਜਿਹੀ ਆਪਾਂ ਮਿਰਚ ਪਾ ਦੇਵਾਂਗੇ ਕਸ਼ਮੀਰੀ। ਅਸੀਂ ਗਰਮ ਗਰਮ ਤੜਕਾ ਉੱਪਰੋਂ ਦੀ ਪਾ ਦੇਵਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਹਰਾ ਧਨੀਆ। ਤੇ ਕੜੀ ਬਣ ਕੇ ਤਿਆਰ ਆ। ਕੜੀ ਨੂੰ ਅਸੀਂ ਕੰਟੇਨਰ ਵਿੱਚ ਪਾ ਦਾਂਗੇ। ਜੇ ਤੁਹਾਨੂੰ ਮੇਰੀ ਕੜੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।